ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੇ ਕਾਫੀ ਚੌਕਸੀ ਵਰਤਦਿਆਂ ਤੇ ਬੜੀ ਮਿਹਨਤ ਕਰਕੇ 13 ਸੈਪਟੰਬਰ ਨੂੰ ਇੱਕ ਜਿਹੜਾ ਸੋਨੇ ਦਾ ਕੋਰੀਅਰ ਕਰਦਾ ਸੀਗਾ ਬੰਦਾ ਮਕੇਸ਼ ਸੈਣੀ ਉਹਦੇ ਪਾਸੋਂ ਕੋਈ ਦੋ ਵਿਅਕਤੀਆਂ ਨੇ ਉਹਦੀ ਐਕਟਵਾ ਨੂੰ ਧੱਕਾ ਮਾਰ ਕੇ ਉਦੋਂ ਕਰੀਬ 1710 ਗ੍ਰਾਮ ਜਿਹੜਾ ਹੈਗਾ ਸੀ ਉਹਦਾ ਕੋਰੀਅਰ ਦਾ ਜਿਹੜਾ ਸੋਨਾ ਸੀਗਾ ਸਮੇਤ ਪਾਰਸਲ ਉਹ ਖੋ ਕੇ ਲੱਗੇ ਸੀਗੇ ਏਡੀਸੀਪੀ ਸਿਟੀ 1 શ્રી ਵਿਸ਼ਾਲ ਜੀ ਜੀ ਏਡੀਸੀਪੀ ਏਸੀਪੀ ਸੁਲਤਾਨਵਿੰਡ શ્રી ਪ੍ਰਵੇਸ਼ ਜੀ ਐਸਐਚਓ ਡਿਵੀਜ਼ਨ ਸੀ ਅਤੇ ਸੀਆਈਏ 1 ਇਹਨਾਂ ਦੀਆਂ ਟੀਮਾਂ ਨੇ ਮਿਹਨਤ ਕਰਕੇ ਇਮੀਡੀਏਟਲੀ ਉਹਤੇ ਐਕਸ਼ਨ ਲੈਂਦਿਆਂ ਹੋયા ਉਹਨਾਂ ਨੂੰ ਫੋਲੋ ਕਰਦਿਆਂ ਹੋਇਆ ਇਸ ਚਾਰ ਵਿਅਕਤੀ ਜਿਹੜੇ ਇਹਦੇ ਜਿਨਵੋਲਵ ਸੀ ਜਿਨ੍ਹਾਂ ਚੋਂ ਦੋ ਵਿਅਕਤੀ ਰੇਖੀ ਕਰਨ ਵਾਲੇ ਸੀ ਇੱਕ ਕਰਨਜੀਤ ਪੁੱਤਰ ਜਵਾਰ ਸਿੰਘ ਸల్ਤਾਨਵਿੰਡ ਅਮਰਸਰ ਦਾ ਦੂਸਰਾ ਜਸਕਰਨ ਸਿੰਘ ਇਹ ਵੀ ਸల్ਤਾਨਵਿੰਡ ਅਮਰ ਰੋਡ ਅਮਰਸਰ ਦਾ ਅਤੇ ਤੀਸਰਾ ਸ਼ਿਵਦੀਪ ਸਿੰਘ ਇਹ ਖਲਕੀਆਂ ਦਾ ਸੀ ਬਿਕਰਮਜੀਤ ਸਿੰਘ ਇਹ ਪਿੰਡ ਸੱਜਲਵੱਡੀ ਖਲਕੀਆਂ ਦਾ ਸੀ ਇਹ ਚਾਰੇ ਵਿਅਕਤੀਆਂ ਨੂੰ ਕਾਬੂ ਕਰਕੇ ਇਹਨਾਂ ਪਾਸੋਂ ਜਿਹੜਾ ਇਹਨਾਂ ਨੇ ਖੋਦਿਆ ਜਿਹੜਾ ਸੋਨਾ ਸੀ ਸਮੇਤ ਜਿਹੜਾ ਉਨ੍ਹਾਂ ਦਾ ਗੱਤਿਆਂ ਦਾ ਵੇਟ 1910 ਗ੍ਰਾਮ ਆ ਜਿਹੜਾ ਉਹ ਰਿਕਵਰ ਕਰ ਲਿਆ ਇਹਨਾਂ ਤੋਂ ਇੱਕ ਪਿਸਤਲ ਵੀ ਰਿਕਵਰ ਹੋਇਆ ਅਤੇ ਇਹਨਾਂ ਨੇ ਜਿਹੜੇ ਮੋਟਰਸਾਈਕਲ ਦੇਖੋ ਕੀਤੀ ਸੀ ਉਹ ਰਿਕਵਰ ਕਰਕੇ ਇਸ ਦਿੱਤੀ ਹੋਈ ਜਿਹੜੀ ਬਾਰਦਾਸ ਦਾ ਜਿਹੜਾ ਸੀਗਾ ਉਹ ਪੂਰਾ ਕਲੀਅਰ ਕਰਕੇ ਇਹਨਾਂ ਤੋਂ ਪ੍ਰੋਪਰ ਰਿਕਵਰੀ ਹੋ ਗਈ ਆ ਇਹ ਸਾਡੀ ਪੁਲਿਸ ਨੇ ਬਹੁਤ ਹੀ ਮਿਹਨਤ ਕਰਕੇ 24 ਘੰਟਿਆਂ ਤੋਂ ਪਹਿਲਾਂ ਪਹਿਲਾਂ ਤਰੀਬ ਜਿਹਦੇ ਚ 1710 ਗ੍ਰਾਮ ਸਮੇਤ ਗੱਤਿਆਂ ਦਾ ਵੇਟ ਸੀ 1.5 ਕਿਲੋ ਤੋਂ ਵੱਧ ਸੋਨਾ ਸੀਗਾ ਜਿਸ ਦੀ ਕਿ ਕਾਫੀ ਬਜਾਰੀ ਕੀਮਤ ਬਣ ਜਾਂਦੀ ਹੈ ਬੜਾ ਅਹਿਮ ਸੀਗਾ ਬੜਾ ਸੰਵੇਦਨਸ਼ੀਲ ਸੀਗਾ ਇਹਨੂੰ ਟੇਪ ਕਰਕੇ ਇੱਕ ਬੜੀ ਕਾਮਯਾਬੀ ਹਾਸਲ ਹੋਈ ਆ ਇਸੇ ਤਰ੍ਹਾਂ ਥਾਣਾ ਸ਼ਰਟਾ ਵਿੱਚ ਸੀਆਈਏ 2 ਇੰਸਪੈਕਟਰ ਵਿੰਦਰਜੀਤ ਸਿੰਘ ਦੀ ਗਵਾਰੀ ਹੈ ਇੱਕ ਵਿਅਕਤੀ ਜਿਹੜਾ ਕਿ ਰਾਜਸਥਾਨ ਦੇ ਵਿੱਚ 3.5 ਕਿਲੋ ਹੀਰੋਇਨ ਦੇ ਵਿੱਚ ਬੰਦ ਸੀਗਾ ਉਸ ਵਿਅਕਤੀ ਨੂੰ ਜਿਸ ਦਾ ਨਾਮ ਸੀ ਰਵਿੰਦਰ ਸਿੰਘ ਗਿੱਲਿਸ ਕਾਕਾ ਕਨੂਬੁਰ ਕਾਲੇ ਥਾਣੇ ਸ਼ਰਟੇ ਦਾ ਉਥੋਂ 3.5 ਕਿਲੋ ਹੀਰੇੰ ਦੇ ਵਿੱਚੋਂ ਉਹ ਬੇਲ ਲੈ ਕੇ ਆਪਣੇ ਭਰਾ ਦੀ ਜਿਹੜੀ 15 ਦਿਨਾਂ ਵਾਲੀ ਵਿਆਹ ਟੈਂਡ ਕਰਨ ਆਇਆ ਸੀਗਾ ਉਸ ਤੋਂ ਬਾਅਦ ਉਥੋਂ ਭਗੌੜਾ ਹੋ ਗਿਆ ਉੱਥੇ ਪਹੁੰਚਿਆ ਨਹੀਂ ਉਹਦੇ ਖਿਲਾਫ ਇੱਥੇ ਦੋ ਮੁਕੱਦਮੇ ਹੋਰ ਵੀ ਦਰਜ ਸੀ ਆਲਰੇਡੀ ਉਸ ਵਿਅਕਤੀ ਨੂੰ ਕਾਬੂ ਕੀਤਾ ਉਹ ਤੋਂ ਕਾਬੂ ਕਰਕੇ ਇੱਕ ਪਿਸਤਲ ਜਿਹੜਾ ਰਿਕਵਰ ਕੀਤਾ ਇਸੇ ਤਰ੍ਹਾਂ ਉਹਦੀ ਫਰਦਰ ਇਨਵੈਸਟੀਗੇਸ਼ਨ ਤੋਂ ਇੱਕ ਹੋਰ ਵਿਅਕਤੀ ਆਸ਼ੀਸ਼ ਆਸ਼ੀਸ਼ ਕੁਮਾਰੀਆ ਜਿਹੜਾ ਕਿ ਲਾਰੈਂਸ ਰੋਡ ਦਾ ਵਸਨੀਕ ਸੀਗਾ ਉਹਨੂੰ ਕਾਬੂ ਕੀਤਾ ਉਦੇ ਤੋਂ ਵੀ ਇੱਕ ਜਿਹੜਾ ਪਿਸਤਲ ਆ ਜਿਹੜਾ ਇਹਨੇ ਉਹਨੂੰ ਪਿਸਤਲ ਜਿਹੜਾ ਸਪਲਾਈ ਕੀਤਾ ਸੀਗਾ ਉਹ ਉਹ ਰਿਕਵਰ ਕਰ ਲਿਆ ਦੋਨਾਂ ਬੰਦਿਆਂ ਨੂੰ ਗ੍ਰਿਫਤਾਰ ਕਰ ਲਿਆ ਇਸ ਤਰ੍ਹਾਂ ਜਿਹੜਾ ਰਵਿੰਦਰ ਕੁਮਾਰ ਆ ਇਹ ਪਹਿਲਾਂ ਵੀ ਜੇਲ੍ਹ ਜਾਣ ਤੋਂ ਤੇ ਉਦੋਂ ਬਾਅਦ ਵੀ ਏਲ ਜੰਮ ਕਰਨ ਤੋਂ ਬਾਅਦ ਇਹ ਪਾਕਿਸਤਾਨ ਦੇ ਨਾਲ ਬਾਹਰਲੇ ਬੰਦਿਆਂ ਦੇ ਨਾਲ ਲਿੰਕ ਦੇ ਵਿੱਚ ਸੀਗਾ ਉਤੋਂ ਇਹ ਚਿੱਟਾ ਹੀਰੋਇਨ ਅਤੇ ਵੈਪਨ ਮੰਗਾ ਕੇ ਜਿਹੜਾ ਗਾਹ ਸਪਲਾਈ ਕਰਨ ਦਾ ਜਿਹੜਾ ਇਹ ਕੰਮ ਕਰਦਾ ਸੀਗਾ ਇਹ ਤੋਂ ਇਲਾਵਾ ਇਹਨੇ ਹੋਰ ਵੀ ਕੰਮ ਕੀਤਾ ਸੀ ਜਿਹਦੇ ਵੈਪਨਾਂ ਬਾਰੇ ਵੀ ਜੇ ਅਸੀਂ ਪੁੱਛੀਏ ਇਸ ਦੌਰਾਨ ਇਜੋ ਸਾਨੂੰ ਜਾਣਕਾਰੀ ਮਿਲੀ ਆ ਉਹਨਾਂ ਉਸ ਉਹਦੇ ਵੀ ਅਗਲੇ ਇਨਵੈਸਟੀਗੇਸ਼ਨ ਦੇ ਨਾਲ ਅਸੀਂ ਕਾਰਵਾਈ ਕਰਾਂਗੇ ਇਸੇ ਤਰ੍ਹਾਂ ਐਸਐਚਓ ਵੇਰਕਾ ਅਮਨਜੋਤ ਗौरा ਇਹਨਾਂ ਨੇ ਬੜੀ ਮਿਹਨਤ ਕਰਕੇ ਬੜੀ ਇਹਨੂੰ ਮਿਲੀ ਭਰੋਸੇਯੋਗ ਸੂਤਰਾਂ ਦੇ ਆਧਾਰ ਤੇ ਇਹਨਾਂ ਨੇ ਇੱਕ ਵਿਅਕਤੀ ਕਾਬੂ ਕੀਤਾ ਗੁਰਵਿੰਦਰਪਾਲ ਸਿੰਘ ਏਲੀਅਸ ਜੋਵਨ ਏਲੀਅਸ ਫੌਜੀ ਇਹ ਚੋਗਾਵਾ ਡਿਸਟ੍ਰਿਕਟ ਅਮਰਸਰ ਦੇ ਰੇਸ਼ੀਆ ਇਦੋਂ 500 ਗ੍ਰਾਮ ਹੀਰੋਇਨ ਬਰਾਮਦ ਹੋਈ ਆ ਇਹਨੂੰ ਇਨੂੰ ਰਾਤ ਇਨਫੋਰਮੇਸ਼ਨ ਦੇ ਆਧਾਰ ਤੇ ਬਰਤਾਂ ਦੇ ਕੇ ਫੜਿਆ ਗਿਆ ਤੇ ਇਹਦੀ ਜਿਹੜੀ ਹੈ ਇਨਵੈਸਟੀਗੇਸ਼ਨ ਦਾ ਫਰਦਰ ਇਹਨੇ ਕਿੱਥੇ ਸਪਲਾਈ ਕਰਨਾ ਸੀ ਪਿੱਛੋਂ ਕਿੰਨਾ ਤੋਂ ਲੈਂਦਾ ਸੀਗਾ ਉਹ ਇਨਵੈਸਟੀਗੇਸ਼ਨ ਦਾ ਪਾਰਟ ਆ ਉਹ ਇਨਵੈਸਟੀਗੇਸ਼ਨ ਜਿਹੜੀ ਕੀਤੀ ਜਾ ਰਹੀ ਆ ਇਸੇ ਤਰ੍ਹਾਂ ਅਸਰ ਪੁਲਿਸ ਦੇ ਗੇਟ ਹਕੀਮਾ ਥਾਣੇ ਦੇ ਐਸ ਐਚ ਓ ਨੇ ਇੱਕ ਹੋਰ ਵਿਅਕਤੀ ਸੰਦੀਪ ਸਿੰਘ ਸੰਦੀ ਸੰਦੀਪ ਸਿੰਘ ਜਿਹਦੇ ਪਹਿਲਾਂ ਪੰਜ ਮੁਕਦਮੇ ਦਰਸੀਗੇ ਕ੍ਰਿਮੀਨਲ ਵਿਅਕਤੀ ਸੀ ਉਹਨੂੰ ਵੀ ਕਾਬੂ ਕੀਤਾ ਜਦੋਂ 32 ਬੋਰ ਦਾ ਜਿਹੜਾ ਪਿਸਤਲ ਜਿਹੜਾ ਰਿਕਵਰ ਕੀਤਾ ਇਸ ਤਰ੍ਹਾਂ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੇ ਸਮੁੱਚੇ ਤੌਰ ਤੇ ਸਾਰੀਆਂ ਪਾਰਟੀਆਂ ਨੇ ਜੋ ਜੋ ਵੀ ਉਹਨਾਂ ਦੇ ਕ੍ਰਾਈਮ ਹੋਏ ਸੀ ਜਾਂ ਕੋਈ ਹੋਰ ਜਿਹੜੇ ਕ੍ਰਿਮੀਨਲ ਜਿਹੜੇ ਪਕਾੜੇ ਸੀ ਉਹਨਾਂ ਨੂੰ ਕਾਮ ਉਹਨਾਂ ਨੂੰ ਅਰੈਸਟ ਕਰਕੇ ਇੱਕ ਬੜੀ ਕਾਮਯਾਬੀ ਹਾਸਲ ਕੀਤੀ ਆ ਤੇ ਇਸ ਤਰ੍ਹਾਂ ਇਹਨਾਂ ਦੇ ਖਿਲਾਫ ਜਿਹੜੀ ਸਾਰੀ ਵੱਡੀ ਕਾਨੂੰਨੀ